DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਹਾਂ fazilka ਦੇ ਪਿੰਡ ਜੰਡ ਵਾਲਾ ਭੀਮੇ ਸ਼ਾਹ ਦੇ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਇੱਥੇ ਧੰਨ ਧੰਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦਾ ਇੱਥੇ ਜਿਹੜਾ ਮੇਲਾ ਲੱਗਦਾ ਹੈ ਜੰਡ ਵਾਲੇ ਦੇ ਵਿੱਚ, ਤਾਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਏ। ਤਾਂ ਸੰਗਤਾਂ ਜਿਹੜੀਆਂ ਤੁਹਾਨੂੰ ਇੱਥੇ ਅਸੀਂ ਦਿਖਾ ਰਹੇ ਹਾਂ ਇਕੱਠ ਦੇ ਵਿੱਚ, ਬੜੀ ਦੂਰੋਂ ਦੂਰੋਂ ਲੋਕ ਇੱਥੇ ਆਉਂਦੇ ਆ, ਬਹੁਤ ਉਤਸ਼ਾਹ ਏ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਦਰ ਦੀਆਂ ਸ਼੍ਰੀ ਗੁਰਦੁਆਰਾ ਸਾਹਿਬ ਦੀਆਂ। ਇੱਥੇ ਜੋ ਗੁਰਦੁਆਰਾ ਬਣਿਆ ਹੈ ਬਹੁਤ ਹੀ ਅਤੀ ਸੁੰਦਰ ਗੁਰਦੁਆਰਾ ਹੈ, ਲੋਕ ਦੂਰੋਂ ਦੂਰੋਂ ਇੱਥੇ ਆਉਂਦੇ ਆ। ਤਾਂ ਇਹ ਸੰਗਤਾਂ ਵੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਆ ਜਾਓ ਰਾਜਾ।
ਕੀ ਨਾਮ ਆ ਜੀ?
ਗੁਰਮੁਖ ਸਿੰਘ ਜੀ।
ਤੇ ਕਿਹੜੇ ਪਿੰਡ ਤੋਂ ਆਏ ਆ?
ਪਿੰਡ ਰੱਤਾ ਖੇੜ ਜੀ।
ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਤੁਸੀਂ ਵੀ ਇੱਥੇ ਪਹੁੰਚੇ ਆ ਬਾਬਾ ਜੀ ਦੇ ਦਰਸ਼ਨ ਕਰਨ, ਕਦੋਂ ਤੋਂ ਆ ਰਹੇ ਆ?
ਇਹ ਤਕਰੀਬਨ ਜੀ ਜਿਵੇਂ ਅੱਜ ਪਹਿਲੀ ਹਾੜ ਆ, ਪਹਿਲੀ ਹਾੜ ਦੇ ਦਿਨ ਇਹਨਾਂ ਮੰਨ ਕੇ ਚੱਲੋ ਇਹਨਾਂ ਦਾ ਬਹੁਤ ਅੱਜ ਮੇਲੇ ਦਾ ਦਿਨ ਹੁੰਦਾ ਜੀ, ਤੇ ਬਹੁਤ ਦੁਨੀਆ ਬਾਹਰੋਂ ਮੰਨ ਕੇ ਚੱਲੋ ਆਪਣੇ ਬਾਹਰ ਦੀ ਇੱਥੋਂ ਕੰਟਰੀ ਚੋਂ ਵੀ ਆਉਂਦੇ ਨੇ ਤੇ ਸ਼ਰਧਾਲੂ ਜਿਵੇਂ ਰਹਿੰਦੇ ਹੈਗੇ ਨੇ ਬਾਬਾ ਜੀ ਦੇ, ਧੰਨ ਧੰਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ।
ਗੁਰਮੁਖ ਜੀ, ਜਿਹੜਾ ਇਹ ਮੇਲੇ ਤੁਸੀਂ ਕਦੋਂ ਤੋਂ ਆ ਰਹੇ ਆ?
ਇਹ ਪਹਿਲੀ ਹਾੜ ਦੇ ਮੰਨ ਕੇ ਬਚਪਨ ਤੋਂ ਹੀ ਅਸੀਂ ਇਹ ਲਗਨ ਕੋਲ ਲਗਨ ਹੀ ਲੱਗੀ ਹੋਈ ਕਿ ਇਹ ਘਰ ਨੂੰ ਆਉਣਾ ਹੀ ਆਉਣਾ ਮੇਲੇ ਤੇ ਜੀ।
ਵੇਖਣ ਨੂੰ ਮਿਲਦਾ ਸੰਗਤਾਂ ਬੜੀ ਦੂਰੋਂ ਦੂਰੋਂ ਆਈਆਂ। ਆਪਣਾ ਕੀ ਨਾਮ ਜੀ?
ਹਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਆਏ ਆ ਜੀ?
ਰੱਤਾ ਖੇੜਾ ਜੀ।
ਅੱਜ ਮੇਲੇ ਦੇ ਵਿੱਚ ਪਹੁੰਚੇ ਆ, ਪਹਿਲੀ ਵਾਰ ਆਏ ਜਾਂ ਪਹਿਲਾਂ ਵੀ ਕਦੇ ਆਏ ਆ?
ਨਾ ਜੀ, ਬਚਪਨ ਤੋਂ ਆ ਰਹੇ ਹਾਂ ਜੀ।
ਬਚਪਨ ਤੋਂ ਆ ਰਹੇ ਆ। ਫਿਰ ਕੀ ਮੇਲੇ ਦੇ ਵਿੱਚ ਦੇਖਣ ਨੂੰ ਮਿਲਿਆ? ਬਾਹਰ ਦੁਕਾਨਾਂ ਵੀ ਬਹੁਤ ਲੱਗੀਆਂ, ਅੰਦਰ ਦਰਸ਼ਨ ਕਰ ਰਹੇ ਆ ਜਾਂ ਨਹੀਂ?
ਹਾਂਜੀ, ਅੰਦਰ ਦਰਸ਼ਨ ਕਰ ਰਹੇ ਹਾਂ।
ਕਿਵੇਂ ਦਾ ਲੱਗਿਆ ਜੀ ਅੰਦਰ?
ਮੈਂ ਨਾ ਜੀ ਕੀ ਕਹਿ ਸਕਦੇ ਹਾਂ,
ਗਰਮੀ ਬੜੀ, ਅੰਦਰ ਬਾਬਾ ਜੀ ਦੇ ਦਰਸ਼ਨ ਕਰਕੇ ਸੰਤੁਸ਼ਟੀ ਮਿਲੀ ਹੈ ਜੀ?
ਹਾਂਜੀ ਹਾਂਜੀ, ਬਹੁਤ ਕਿਰਪਾ ਹੈ ਬਾਬਾ।
ਕਿੰਨਾ ਕੁ ਦਿਲ ਕਰਦਾ ਸੀ ਅੰਦਰ ਜਾਣ ਨੂੰ?
ਹਾਂ, ਬਹੁਤ ਜੀ, ਅਸੀਂ ਅਕਸਰ ਆਉਂਦੇ ਹੀ ਰਹਿੰਦੇ ਹਾਂ ਵੀਰਵਾਰ।
ਇਕੱਲੇ ਆਏ ਜਾਂ ਹੋਰ ਵੀ ਗਿਆ?
ਨਹੀਂ ਜੀ, ਪਰਿਵਾਰ ਆਇਆ ਸਾਰਾ।
ਪਰਿਵਾਰ ਦੇ ਨਾਲ ਆਏ ਆ। ਸੋ ਦੱਸ ਦਈਏ ਕਿ ਪਰਿਵਾਰਾਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਜਿਹੜੇ ਇੱਥੇ ਸੰਗਤਾਂ ਆਉਂਦੀਆਂ ਏ ਤਾਂ ਦਰਸ਼ਨ ਕਰਨ ਆਉਂਦੀਆਂ ਬਾਬਾ ਜੀ ਦੇ। ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ। ਕੀ ਨਾਮ ਆ ਜੀ?
ਮੇਰਾ ਨਾਮ ਹਰਪਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਆ?
ਰੱਤਾ ਖੇੜਾ ਜੀ।
ਤੇ ਇੱਥੇ ਪਹਿਲੀ ਵਾਰ ਆਏ ਆ ਜਾਂ ਇਸ ਤੋਂ ਪਹਿਲਾਂ ਵੀ ਆਉਂਦੇ ਰਹੇ?
ਨਹੀਂ ਨਹੀਂ, ਇਸ ਤੋਂ ਪਹਿਲਾਂ ਵੀ ਆਉਂਦੇ ਆ ਜੀ।
ਅੱਜ ਬਾਬਾ ਜੀ ਦੇ ਦਰਸ਼ਨ ਕੀਤੇ ਆ, ਕਿਵੇਂ ਦਾ ਲੱਗ ਰਿਹਾ? ਮਨ ਨੂੰ ਸੰਤੁਸ਼ਟੀ ਮਿਲੀ, ਹੌਲਾ ਹੋਇਆ?
ਬਹੁਤ ਵਧੀਆ ਲੱਗ ਰਿਹਾ ਜੀ। ਬਾਬਾ ਜੀ ਦੇ ਚਲੋ ਹਰ ਸਾਲ ਦੀ ਤਰ੍ਹਾਂ ਮਤਲਬ ਬਹੁਤ ਭੀੜ ਹੁੰਦੀ ਏ, ਬਹੁਤ ਭਾਰੀ ਮੇਲਾ ਲੱਗਦਾ ਇੱਥੇ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਮਤਲਬ ਮੇਲਾ ਦੇਖ ਕੇ।
ਕੁਛ ਖਰੀਦ ਕੇ ਵੀ ਲੈ ਕੇ ਚੱਲੇ ਜਾਂ ਇਹ ਮੇਲਾ ਦੇਖ ਹੀ ਰਹੇ?
ਨਹੀਂ ਨਹੀਂ, ਹਜੇ ਤਾਂ ਦੇਖ ਹੀ ਰਹੇ ਆ ਜੀ ਮੇਲਾ, ਕੋਈ ਨਹੀਂ ਹਜੇ ਤੱਕ ਖਰੀਦਿਆ।
ਅਜੇ ਦਰਸ਼ਨ ਕਰ ਰਹੇ ਸੀ।
ਹਾਂਜੀ ਹਾਂਜੀ, ਹਜੇ ਤਾਂ ਦਰਸ਼ਨ ਕਰ ਰਹੇ ਆ।
ਸੋ ਦੱਸ ਦਈਏ ਕਿ ਬੜੀ ਦੂਰੋਂ ਦੂਰੋਂ ਲੋਕ ਜਿਹੜੇ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੇ ਆ। ਤਾਂ ਵੀਰ ਹੋਰ ਵੀ ਸਾਡੇ ਨਾਲ ਆ ਗਏ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਜੀ?
ਮੇਰਾ ਨਾਮ ਹਰਪਿੰਦਰ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਪਿੰਡ ਮਾਹੂਆਣਾ ਬੋਦਲਾ।
ਕਦੋਂ ਤੋਂ ਆ ਰਹੇ ਇੱਥੇ ਦਰਸ਼ਨ ਕਰਨ ਬਾਬਾ ਜੀ ਦੇ?
ਮੈਨੂੰ ਇੱਥੇ ਆਉਂਦਿਆਂ ਨੂੰ ਘੱਟੋ ਘੱਟ ਲਗਭਗ ਹੋ ਗਏ ਆ 10 ਸਾਲ।
10 ਸਾਲਾਂ ਤੋਂ ਆ ਰਹੇ ਆ?
10 ਸਾਲ ਦੇ ਕਰੀਬ। ਇੱਥੇ ਵੀਰਵਾਰ ਦੇ ਵੀਰਵਾਰ ਆਉਂਦੀ ਆ ਸੰਗਤ। ਲੋਕ ਜਿਹੜੇ ਦੂਰੋਂ ਨੇੜੋਂ ਆ ਕੇ ਸੁੱਖ ਸੁੱਖਦੇ ਆ ਇੱਥੇ ਬਾਪੂ ਖੁਸ਼ਦਿਲ ਦੇ, ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ।
ਜੀ ਜੀ।
ਤੇ ਜੋ ਆਪਦੀ ਸ਼ਰਧਾ ਅਨੁਸਾਰ ਇੱਥੇ ਜਿਵੇਂ ਵੀ ਕਿਸੇ ਨੇ ਸੁੱਖ ਸੁੱਖੀ ਹੁੰਦੀ ਆ ਤੇ ਆਪਦੀ ਮਾਨਤਾ ਮੰਨੀ ਹੁੰਦੀ ਆ, ਉਵੇਂ ਉਹਨਾਂ ਦੀ ਮਠਿਆਈ ਵਗੈਰਾ ਤੇ ਚੜਾਵਾ ਚੜਦਾ ਵਾ।
ਠੀਕ ਆ ਜੀ।
ਹਾਂਜੀ।
ਤੇ ਅੰਦਰ ਮੱਥਾ ਟੇਕ ਆਏ ਜਾਂ ਜਾਣਾ ਜੀ?
ਨਹੀਂ, ਹਲੇ ਜਾਣਾ ਵਾ। ਤੁਸੀਂ ਦੇਖ ਰਹੇ ਹੋ ਲਾਈਨ ਕਾਫੀ ਲੰਬੀ ਆ, ਉੱਪਰ ਵੀ ਕਾਫੀ ਰਸ਼ ਆ।
ਬਹੁਤ ਜ਼ਿਆਦਾ ਰਸ਼ ਆ ਸੰਗਤਾਂ ਦਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਚਲੋ ਧੰਨਵਾਦ ਵੀਰ ਜੀ, ਮੇਲੇ ਦੇ ਵਿੱਚ ਪਹੁੰਚਣ ਲਈ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੀ, ਬਹੁਤ ਬਹੁਤ।
ਤਸਵੀਰਾਂ ਤੁਹਾਨੂੰ ਅਸੀਂ ਹੋਰ ਵੀ ਦਿਖਾਵਾਂਗੇ, ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਬੜੀ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆ ਰਹੀਆਂ। ਤੁਹਾਨੂੰ ਅਸੀਂ ਲਾਈਨਾਂ ਵੀ ਦਿਖਾਉਣੇ ਅੰਦਰ ਦੀਆਂ, ਜਿਹੜੀਆਂ ਕਾਫੀ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਏ। ਤਾਂ ਉਧਰੋਂ ਸੰਗਤਾਂ ਜਿਹੜੀਆਂ ਬਾਹਰ ਆ ਰਹੀਆਂ ਏ, ਬਾਹਰ ਦੀ ਸੰਗਤਾਂ ਆ ਰਹੀਆਂ ਤੇ ਇੱਧਰ ਦੀ ਸੰਗਤਾਂ ਜਿਹੜੀਆਂ ਅੰਦਰ ਜਾ ਰਹੀਆਂ ਏ। ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਾਬਾ ਜੀ ਦੇ ਇੱਥੇ ਦਰਸ਼ਨ ਕਰਨ ਬਹੁਤ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਏ, ਤਾਂ ਉਹਨਾਂ ਦੀ ਜਿਹੜੀਆਂ ਮਨੋ ਮੁਰਾਦਾਂ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਏ। ਧੰਨ ਧੰਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦੇ ਮੇਲੇ ਦੇ ਵਿੱਚ ਅਸੀਂ ਪਹੁੰਚੇ ਹਾਂ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀਆਂ ਕਾਫੀ ਲਾਈਨਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ। ਅੰਦਰ ਵਿੱਚ ਜਿਹੜਾ ਇੱਥੇ ਕਾਫੀ ਜਿਹੜੇ ਰਸ਼ ਵੀ ਬਹੁਤ ਜ਼ਿਆਦਾ ਆ ਅੰਦਰ ਦੀਆਂ ਤਸਵੀਰਾਂ ਦੇ ਵਿੱਚ।
DELHI CRIME NEWS, ਨਜ਼ਰ ਸਭ ਪਰ।